ਸਤਿ ਸ੍ਰੀ ਅਕਾਲ ਦੋਸਤੋ, ਮੈਂ ਹਾਂ ਜਸ ਤੇ ਤੁਸੀਂ ਦੇਖ ਰਹੇ ਹੋ Tech With Jass। ਅੱਜ ਦੀ ਵੀਡੀਓ ਤੁਹਾਡੇ YouTube earning ਨਾਲ ਜੁੜੀ ਹੈ। ਕਈ ਕ੍ਰੀਏਟਰਸ ਕਮੈਂਟ ਕਰਦੇ ਨੇ ਕਿ R P M ਕੀ ਹੁੰਦਾ ਹੈ, C P M ਕੀ ਹੁੰਦਾ ਹੈ, ਕਿਹੜਾ ਵੱਧ ਹੋਵੇ ਤਾਂ ਅਰਨਿੰਗ ਵੱਧਦੀ ਹੈ। ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਸਿੰਪਲ ਪੰਜਾਬੀ ਵਿੱਚ ਸਮਝਾਵਾਂਗਾ ਕਿ R P M ਅਤੇ C P M ਅਸਲ ਵਿੱਚ ਹੁੰਦਾ ਕੀ ਹੈ, YouTube ਤੁਹਾਡੀ ਵੀਡੀਓਜ਼ ਤੋਂ ਪੈਸਾ ਕਿਵੇਂ ਕਮਾਉਂਦਾ ਹੈ ਅਤੇ ਤੁਹਾਡੇ ਬੈਂਕ ਅਕਾਊਂਟ ਵਿੱਚ ਕਿਵੇਂ ਆਉਂਦਾ ਹੈ। ਲਾਸਟ ਵਿੱਚ ਮੈਂ ਤੁਹਾਨੂੰ ਕੁਝ ਟਿਪਸ ਵੀ ਦੇਵਾਂਗਾ ਜਿਨ੍ਹਾਂ ਨਾਲ ਤੁਸੀਂ ਆਪਣਾ R P M ਵਧਾ ਸਕਦੇ ਹੋ, ਤਾਂ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਣਾ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ C P M ਦੀ। C P M ਦਾ ਮਤਲਬ ਹੈ ਕਾਸਟ ਪਰ ਮਾਈਲ, ਜਿਸ ਦਾ ਅਰਥ ਹੁੰਦਾ ਹੈ ਕਿ ਹਰ ਹਜ਼ਾਰ ਐਡਸ ਵਿਊਜ਼ ਲਈ ਐਡਵਰਟਾਈਜ਼ਰਸ ਕਿੰਨਾ ਪੈਸਾ ਦੇ ਰਹੇ ਨੇ। ਮੰਨ ਲਓ ਜੇ ਕੋਈ ਐਡਵਰਟਾਈਜ਼ਰ ਆਪਣਾ ਪ੍ਰੋਡਕਟ YouTube ਤੇ ਪ੍ਰਮੋਟ ਕਰਨਾ ਚਾਹੁੰਦਾ ਹੈ, ਉਹ Google Ads ਰਾਹੀਂ ਬਿਡਿੰਗ ਕਰਦਾ ਹੈ। ਜੇ ਉਹ ਐਡਵਰਟਾਈਜ਼ਰ ਨੇ ਪੰਜ ਡਾਲਰ ਬਿਡ ਲਗਾਈ ਤਾਂ ਉਹਦਾ C P M ਹੋਵੇਗਾ ਪੰਜ ਡਾਲਰ, ਮਤਲਬ ਹਜ਼ਾਰ ਐਡਸ ਵਿਊਜ਼ ਲਈ ਪੰਜ ਡਾਲਰ ਦੇਵੇਗਾ। ਪਰ ਯਾਦ ਰੱਖੋ, C P M country ਦੇ ਹਿਸਾਬ ਨਾਲ ਵੱਧ ਜਾਂ ਘੱਟ ਹੁੰਦਾ ਹੈ। ਇੰਗਲਿਸ਼ ਕੰਟੈਂਟ ਤੇ C P M ਜ਼ਿਆਦਾ ਹੁੰਦਾ ਹੈ ਕਿਉਂਕਿ ਇੰਟਰਨੈਸ਼ਨਲ ਐਡਵਰਟਾਈਜ਼ਰਸ ਵੀ ਟਾਰਗੇਟ ਕਰਦੇ ਹਨ। ਟੈਕ, ਫਾਈਨੈਂਸ, ਬਿਜ਼ਨਸ ਵਾਲੀ ਵੀਡੀਓਜ਼ ਤੇ C P M ਹਮੇਸ਼ਾ ਹਾਈ ਹੁੰਦਾ ਹੈ। ਇਹ C P M ਅਸਲ ਵਿੱਚ ਉਹ ਰੇਟ ਹੈ ਜੋ ਐਡਵਰਟਾਈਜ਼ਰਸ ਪੇ ਕਰਦੇ ਹਨ YouTube ਨੂੰ। ਆਓ ਹੁਣ R P M ਨੂੰ ਸਮਝਦੇ ਹਾਂ। R P M ਦਾ ਮਤਲਬ ਹੈ ਰੈਵਨਿਊ ਪਰ ਮਾਈਲ, ਜਿਸ ਦਾ ਅਰਥ ਹੁੰਦਾ ਹੈ ਕ੍ਰੀਏਟਰ ਨੂੰ ਹਜ਼ਾਰ ਵਿਊਜ਼ ਤੇ ਬਦਲੇ ਕਿੰਨਾ ਪੈਸਾ ਮਿਲ ਰਿਹਾ ਹੈ। ਹੁਣ ਜੇ ਐਡਵਰਟਾਈਜ਼ਰ ਨੇ ਹਜ਼ਾਰ ਵਿਊਜ਼ ਲਈ ਪੰਜ ਡਾਲਰ ਦਿੱਤੇ, YouTube ਉਸ ਪੰਜ ਡਾਲਰ ਵਿੱਚੋਂ ਆਪਣਾ ਹਿੱਸਾ ਕੱਢੇਗਾ। YouTube ਆਪਣੀ ਸਾਈਡ ਤੋਂ ਪੰਤਾਲੀ ਪਰਸੈਂਟ ਰੱਖ ਲੈਂਦਾ ਹੈ, ਕ੍ਰੀਏਟਰ ਨੂੰ ਪਚਵੰਜਾ ਪਰਸੈਂਟ ਮਿਲਦਾ ਹੈ। ਤਾਂ ਪੰਜ ਡਾਲਰ ਵਿੱਚੋਂ ਕ੍ਰੀਏਟਰ ਨੂੰ ਲਗਭਗ ਦੋ ਪੁਆਇੰਟ ਪਚੱਤਰ R P M ਮਿਲੇਗਾ। R P M ਤੁਹਾਡੀ ਫਾਈਨਲ ਅਰਨਿੰਗ ਸ਼ੋ ਕਰਦਾ ਹੈ। C P M ਐਡਵਰਟਾਈਜ਼ਰਸ ਕਿੰਨਾ ਪੇ ਕਰ ਰਹੇ ਨੇ, R P M ਉਸ ਵਿੱਚੋਂ ਕ੍ਰੀਏਟਰ ਨੂੰ ਕਿੰਨਾ ਮਿਲ ਰਿਹਾ ਹੈ। ਇਸ ਲਈ R P M ਹਮੇਸ਼ਾ C P M ਤੋਂ ਘੱਟ ਹੋਵੇਗਾ। ਹੁਣ ਜ਼ਰੂਰੀ ਇਹ ਸਮਝਣਾ ਹੈ ਕਿ C P M ਤੇ R P M ਦੋਵੇਂ ਇੱਕੋ ਜਿਹੇ ਨਹੀਂ ਹਨ। C P M ਹਮੇਸ਼ਾ ਐਡਵਰਟਾਈਜ਼ਰਸ ਦੇ ਬਜਟ ਤੇ ਡਿਪੈਂਡ ਕਰਦਾ ਹੈ। R P M ਹਮੇਸ਼ਾ ਇਸ ਗੱਲ ਤੇ ਡਿਪੈਂਡ ਕਰਦਾ ਹੈ ਕਿ ਤੁਹਾਡੇ ਐਡਸ ਕਿੰਨੀ ਵਾਰ ਦੇਖੇ ਗਏ, ਆਡੀਅੰਸ ਨੇ ਐਡਸ ਸਕਿਪ ਕੀਤੇ ਜਾਂ ਨਹੀਂ ਤੇ YouTube ਨੇ ਕਿੰਨਾ ਸ਼ੇਅਰ ਕੀਤਾ। ਸਿੱਧੇ ਅੱਖਰਾਂ 'ਚ ਤੁਹਾਨੂੰ ਦੱਸਾਂ, C P M ਇੱਕ ਰਫ ਵੈਲਿਊ ਹੈ, R P M actual ਪੈਸਾ ਹੈ ਜੋ ਤੁਹਾਡੇ ਅਕਾਊਂਟ ਵਿੱਚ ਆਵੇਗਾ। ਉਦਾਹਰਣ ਦੇ ਤੌਰ ਤੇ ਜੇ C P M ਦਸ ਡਾਲਰ ਹੈ ਤਾਂ R P M ਲਗਭਗ ਪੰਜ ਜਾਂ ਛੇ ਦੇ ਵਿਚਕਾਰ ਹੋ ਸਕਦਾ ਹੈ, ਪਰ ਜੇ ਆਡੀਅੰਸ ਐਡਸ ਸਕਿਪ ਕਰ ਦੇਵੇ, R P M ਹੋਰ ਵੀ ਘੱਟ ਹੋ ਸਕਦਾ ਹੈ। ਇਹ ਸਭ ਕਰਕੇ ਤੁਸੀਂ ਆਪਣਾ R P M double ਵੀ ਕਰ ਸਕਦੇ ਹੋ। ਤਾਂ ਦੋਸਤੋ, ਹੁਣ ਤੁਹਾਨੂੰ ਕਲੀਅਰ ਹੋ ਗਿਆ ਹੋਵੇਗਾ ਕਿ C P M ਤੇ R P M ਵਿੱਚ ਕਿੰਨਾ ਫਰਕ ਹੈ। C P M ਐਡਵਰਟਾਈਜ਼ਰਸ ਦਾ ਪੈਸਾ, R P M ਤੁਹਾਡਾ ਐਕਚੁਅਲ ਪੈਸਾ। ਜੇ ਤੁਸੀਂ ਸੀਰੀਅਸ ਹੋ YouTube career ਲਈ ਤਾਂ ਇਹ ਟਰਮਸ ਸਮਝਣਾ ਬਹੁਤ ਜ਼ਰੂਰੀ ਹੈ। ਯਾਦ ਰੱਖੋ, ਪੈਸਾ ਉਹਨਾਂ ਨੂੰ ਹੀ ਮਿਲਦਾ ਹੈ ਜੋ ਰੈਗੂਲਰ ਕੁਆਲਿਟੀ ਕੰਟੈਂਟ ਕ੍ਰੀਏਟ ਕਰਦੇ ਹਨ। ਤਾਂ ਤੁਸੀਂ ਵੀ ਅੱਜ ਤੋਂ ਆਪਣੀਆਂ ਵੀਡੀਓਜ਼ ਨੂੰ ਸਮਾਰਟ ਤਰੀਕੇ ਨਾਲ ਬਣਾਉਣਾ ਸ਼ੁਰੂ ਕਰੋ। ਅਗਰ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਤੁਸੀਂ ਮੇਰੀ ਇਸ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦੱਬਣਾ ਨਾ ਭੁੱਲਣਾ, ਤਾਂ ਕਿ ਤੁਸੀਂ ਮੇਰੀ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਦੇਖ ਸਕੋ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਨਵੇਂ ਟੌਪਿਕ ਦੇ ਨਾਲ। ਧੰਨਵਾਦ।